ਅੱਠ ਮਾਰਚ ਦੀ ਤਰੀਕ, ਜਿਸ ਨੂੰ ਔਰਤਾਂ ਆਪਣੇ ਅਧਿਕਾਰਾਂ ਦੀ ਮਿਲੀ ਆਜ਼ਾਦੀ ਤੇ ਸਮਾਜਿਕ ਬਰਾਬਰਤਾ ਦੇ ਤੌਰ ਤੇ ਮਹਿਲਾ ਕੌਮਾਂਤਰੀ ਦਿਵਸ ਦੇ ਤੌਰ ਤੇ ਮਨਾਉਂਦੀਆਂ ਨੇ, ਪਰ ਕੀ ਔਰਤਾਂ ਨੂੰ ਅੱਜ ਵੀ ਉਹਨਾਂ ਦੇ ਅਧਿਕਾਰ ਮਿਲੇ ਨੇ? ਕੀ ਔਰਤਾਂ ਆਪਣੇ ਹੱਕਾਂ ਪ੍ਰਤੀ ਜਾਗਰੂਕ ਨੇ ਅਤੇ ਕੀ ਔਰਤਾਂ ਨੂੰ ਸਾਡੇ ਮਰਦ ਪ੍ਰਧਾਨ ਸਮਾਜ ਵਿੱਚ ਬਰਾਬਰਤਾ ਦਾ ਸਨਮਾਨ ਮਿਲਦਾ ਹੈ? ਇਹ ਕੁਝ ਅਜਿਹੇ ਸਵਾਲ ਨੇ ਜਿਨ੍ਹਾਂ ਦਾ ਜਵਾਬ ਇਹਨਾਂ ਦੋ ਤਸਵੀਰਾਂ ਤੋਂ ਤੁਹਾਨੂੰ ਮਿਲੇਗਾ। ਇੱਕ ਤਸਵੀਰ ਵਿੱਚ ਸਾਡੇ ਸਮਾਜ ਦੀਆਂ ਔਰਤਾਂ ਦਾ ਉਹ ਵੱਡਾ ਤਬਕਾ ਹੈ ਜਿਨ੍ਹਾਂ ਨੂੰ ਮਹਿਲਾ ਦਿਵਸ ਬਾਰੇ ਤਾਂ ਛੱਡੋ, ਆਪਣੇ ਹੱਕਾਂ ਬਾਰੇ ਵੀ ਜਾਣਕਾਰੀ ਸ਼ਾਇਦ ਨਹੀਂ ਹੈ, ਜੋ ਹਾਲਾਤ ਦੀਆਂ ਮਾਰੀਆਂ ਮਿਹਨਤ ਮਜ਼ਦੂਰੀ ਕਰਨ ਨੂੰ ਮਜਬੂਰ ਨੇ।
हमके क्या मालूम, हम तो काम ही करने जानते हैं।
अच्छा, महिला दिवस का नहीं पता?
बस। ना मालूम ना है।
ਕੱਲ ਨੂੰ ਔਰਤਾਂ ਵਾਸਤੇ ਖਾਸ ਦਿਨ ਹੈ, ਅੱਠ ਤਾਰੀਖ ਹੈ ਨਾ ਕੱਲ ਨੂੰ, ਅੱਠ ਮਾਰਚ ਹੈ।
ਅੱਛਾ ਜੀ।
ਪਤਾ ਹੈ ਤੁਹਾਨੂੰ ਕੀ ਦਿਨ ਹੈ?
ਨਾ ਜੀ, ਮੈਨੂੰ ਨਹੀਂ ਪਤਾ ਜੀ, ਅਸੀਂ ਤਾਂ ਅਨਪੜ੍ਹ ਹਾਂ ਜੀ।
ਕੁਛ ਨਹੀਂ ਪਤਾ?
ਸੋ ਸੁਣਿਆ ਤੁਸੀਂ ਕਿ ਇਹਨਾਂ ਔਰਤਾਂ ਨੂੰ, ਜਿਨ੍ਹਾਂ ਨੂੰ ਇਹ ਅੱਜ ਤੱਕ ਨਹੀਂ ਪਤਾ ਕਿ ਕੌਮਾਂਤਰੀ ਔਰਤ ਦਿਵਸ ਕਦੋਂ ਤੇ ਕਿਉਂ ਮਨਾਇਆ ਜਾਂਦਾ ਹੈ ਤੇ ਉਸ ਦੇ ਕੀ ਮਾਇਨੇ ਨੇ। ਤੇ ਸਾਡੇ ਸਮਾਜ ਦੀ ਇਹ ਦੂਸਰੀ ਤਸਵੀਰ ਹੈ ਜੋ ਔਰਤਾਂ ਪੜ੍ਹ ਲਿਖ ਕੇ ਆਪਣੇ ਹੱਕਾਂ ਪ੍ਰਤੀ ਕੁਝ ਹੱਦ ਤੱਕ ਜਾਗਰੂਕ ਹੋਈਆਂ ਨੇ ਅਤੇ ਉਹਨਾਂ ਵੱਲੋਂ ਸਾਡੀ ਆਉਣ ਵਾਲੀ ਪੀੜ੍ਹੀ ਨੂੰ ਔਰਤਾਂ ਦੇ ਹੱਕਾਂ ਪ੍ਰਤੀ ਜਾਗਰੂਕ ਕਰਨ ਲਈ ਆਪਣੇ ਪੱਧਰ ਤੇ ਸੈਮੀਨਾਰ ਕਰਕੇ ਵਿਦਿਆਰਥਣਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ। ਇਹ ਤਸਵੀਰਾਂ ਸਮਾਣਾ ਦੇ ਇੱਕ ਸਕੂਲ ਦੀਆਂ ਨੇ, ਜਿੱਥੇ ਸਮਾਜ ਭਲਾਈ ਮਹਿਕਮੇ ਵੱਲੋਂ ਵਿਦਿਆਰਥਣਾਂ ਨੂੰ ਉਹਨਾਂ ਦੇ ਸਮਾਜ ਵਿੱਚ ਕੀ ਅਧਿਕਾਰ ਨੇ ਅਤੇ ਉਹਨਾਂ ਨੇ ਆਪਣੇ ਹੱਕ ਕਿਵੇਂ ਲੈਣੇ ਨੇ, ਇਸ ਪ੍ਰਤੀ ਜਾਗਰੂਕ ਕੀਤਾ ਜਾ ਰਿਹਾ ਹੈ। ਨਾਲ ਹੀ ਉਹਨਾਂ ਔਰਤਾਂ ਨੂੰ ਸਨਮਾਨਿਤ ਕੀਤਾ ਗਿਆ ਜੋ ਸਮਾਜ ਵਿੱਚ ਚਾਨਣ ਮੁਨਾਰਾ ਬਣੀਆਂ ਹੋਈਆਂ ਨੇ।
ਅਸੀਂ ਹਮੇਸ਼ਾ ਔਰਤਾਂ ਨਾਲ ਮੀਟਿੰਗ ਕਰਦੇ ਰਹਿੰਦੇ ਹੈਗੇ ਆ, ਪਿੰਡਾਂ ਵਿੱਚ ਜਾ ਕੇ, ਵਿਲੇਜ ਵਿੱਚ ਸਾਰੇ ਔਰਤਾਂ ਦੀਆਂ ਮੀਟਿੰਗਸ ਕਰਕੇ ਉਹਨਾਂ ਨੂੰ ਆਪਣੇ ਰਾਈਟਸ ਬਾਰੇ ਦੱਸਦੇ ਆ। ਪਰ ਉਹਨਾਂ ਨੂੰ ਇਹ ਵੀ ਕਹਿੰਦੇ ਆ ਵੀ ਜੇ ਤੁਹਾਨੂੰ ਰਾਈਟਸ ਮਿਲੇ ਤਾਂ ਉਹਨਾਂ ਨੂੰ ਗਲਤ ਯੂਜ਼ ਨਹੀਂ ਕਰਨਾ ਹੈਗਾ। ਤੇ ਬੱਚੀਆਂ ਨਾਲ ਸਬਲਾ ਨੇ, ਜਿਵੇਂ ਸਾਡੇ ਤੋਂ ਚੌਦਾਂ ਤੋਂ ਅਠਾਰਾਂ, ਅਠਾਰਾਂ ਗਿਆਰਾਂ ਸਾਲ, ਗਿਆਰਾਂ ਤੋਂ ਚੌਦਾਂ ਸਾਲ, ਚੌਦਾਂ ਤੋਂ ਅਠਾਰਾਂ ਸਾਲ ਦੀਆਂ ਲੜਕੀਆਂ ਨੇ, ਉਹਨਾਂ ਨੂੰ ਵੀ ਉਹਨਾਂ ਦੇ ਅਧਿਕਾਰਾਂ ਬਾਰੇ ਦੱਸਿਆ ਜਾਂਦਾ ਕਿ ਬੱਚੀਆਂ ਨੇ, ਉਹਨਾਂ ਨੂੰ ਆਪਣੇ ਆਪਣੇ ਕੀ ਕੀ ਅਧਿਕਾਰ ਚਾਹੀਦੇ ਹੈ ਤੇ ਕਿਸ ਤਰ੍ਹਾਂ ਅਸੀਂ ਲੈਣੇ ਹੈਗੇ ਆ।
ਬੱਚੇ ਆਪਣੇ ਘਰ ਦੇ ਹਾਲਾਤਾਂ ਦੇ ਕਰਕੇ, ਕੁਝ ਮਜਬੂਰੀਆਂ ਦੇ ਕਰਕੇ, ਨੋ ਡਾਊਟ ਫੈਕਟਰੀਜ਼ ਦੇ ਵਿੱਚ ਕੰਮ ਕਰਦੇ ਆ, ਪਰ ਇਹ ਇਹ ਕਹਿਣਾ ਕਿ ਉਹਨਾਂ ਨੂੰ ਵਿਮਨ ਡੇ ਦਾ ਪਤਾ ਨਹੀਂ ਹੈ, ਸਰ ਉਹਨਾਂ ਨੂੰ ਪਤਾ ਜ਼ਰੂਰ ਹੈ, ਪਰ ਉਹ ਕੁਝ ਮਜਬੂਰੀਆਂ ਦੇ ਕਰਕੇ ਆਪਣੀਆਂ ਹਾਲਾਤ ਨੂੰ ਸ਼ੇਅਰ ਨਹੀਂ ਕਰ ਪਾਉਂਦੇ।
ਭਾਵੇਂ ਇਹ ਔਰਤਾਂ ਜਾਗਰੂਕ ਨੇ, ਪਰ ਇਹਨਾਂ ਨੂੰ ਵੀ ਇਸ ਗੱਲ ਦੀ ਘਾਟ ਮਹਿਸੂਸ ਹੁੰਦੀ ਹੈ ਕਿ ਬੰਦ ਕਮਰਿਆਂ ਵਿੱਚ ਅਜਿਹੇ ਸੈਮੀਨਾਰ ਕਰਨੇ ਔਰਤਾਂ ਨੂੰ ਉਹਨਾਂ ਦੇ ਹੱਕਾਂ ਪ੍ਰਤੀ ਜਾਗਰੂਕ ਕਰਨ ਦੇ ਲਈ ਨਾਕਾਫੀ ਨੇ, ਕਿਉਂਕਿ ਸਾਡੇ ਸਮਾਜ ਵਿੱਚ ਔਰਤਾਂ ਨੂੰ ਬਹੁਤਾ ਪੜ੍ਹਨ ਲਿਖਣ ਨਹੀਂ ਦਿੱਤਾ ਜਾਂਦਾ ਅਤੇ ਉਹ ਔਰਤਾਂ ਹਾਲਾਤ ਦੀਆਂ ਮਾਰੀਆਂ ਸਿਸਕ ਸਿਸਕ ਕੇ ਜ਼ਿੰਦਗੀ ਗੁਜ਼ਾਰਨ ਨੂੰ ਮਜਬੂਰ ਹੁੰਦੀਆਂ ਨੇ।
ਅੱਜ ਇੱਥੇ ਮਕਸਦ ਵੀ ਇਹੀ ਸੀ ਕਿ ਬੱਚਿਆਂ ਨੂੰ ਦੱਸਣਾ ਕਿ ਤੁਸੀਂ ਸਮਾਨਤਾ, ਸੁਤੰਤਰਤਾ ਚ ਰਹੋ, ਪਰ ਆਪਣੇ ਦਾਇਰੇ ਦੇ ਅੰਦਰ ਰਹਿ ਕੇ। ਇਹ ਨਜਾਇਜ਼ ਖੁੱਲ੍ਹ ਕਦੇ ਸਮਾਨਤਾ ਜਾਂ ਸੁਤੰਤਰਤਾ ਨਹੀਂ ਹੁੰਦੀ। ਇਹੀ ਮਕਸਦ ਸੀ ਬੱਚਿਆਂ ਨੂੰ ਕਿ ਸਹੀ ਅਰਥਾਂ 'ਚ ਇੰਟਰਨੈਸ਼ਨਲ ਵਿਮਨ ਡੇ ਦਾ ਕਿ ਅਸੀਂ ਆਪਣੇ ਰਾਈਟਸ ਆਪਣੀਆਂ ਡਿਊਟੀਆਂ ਦੇ ਨਾਲ ਲੱਗ ਕੇ ਪੂਰੀਆਂ ਕਰੀਏ। ਮੈਂ ਜ਼ਰੂਰ ਕਹੂੰਗੀ, ਅਸੀਂ ਬੰਦ ਕਮਰਿਆਂ 'ਚ ਜਿਹੜੇ ਸੈਮੀਨਾਰ ਕਰਦੇ ਆ, ਇਹਨਾਂ ਨਾਲੋਂ ਮਹੱਤਵ ਇਹਨਾਂ ਦਾ ਤਾਂ ਹੋਊ ਜਦੋਂ ਅਸੀਂ ਸਮਾਜ ਦੇ ਵਿੱਚ ਜਾ ਕੇ ਨੁੱਕੜ ਨਾਟਕਾਂ ਦੀ ਤਰ੍ਹਾਂ ਦੇ ਰੂਪ ਦੇ ਵਿੱਚ ਅਸੀਂ ਇਹਨਾਂ ਨੂੰ ਸੈਲੀਬ੍ਰੇਟ ਕਰੀਏ।
ਅੱਜ ਤੋਂ ਇੱਕ ਸੌ ਸਤਾਰਾਂ ਸਾਲ ਪਹਿਲਾਂ, ਭਾਵ ਉੱਨੀ ਸੌ ਅੱਠ ਵਿੱਚ ਇਸ ਦਿਨ ਦੀ ਸ਼ੁਰੂਆਤ ਹੋਈ ਸੀ, ਜਦੋਂ ਨਿਊਯਾਰਕ ਸ਼ਹਿਰ ਵਿੱਚ ਲਗਭਗ ਪੰਦਰਾਂ ਹਜ਼ਾਰ ਔਰਤਾਂ ਨੇ ਇੱਕ ਪਰੇਡ ਕੱਢੀ ਸੀ, ਜਿਨ੍ਹਾਂ ਦੀ ਮੰਗ ਸੀ ਕਿ ਔਰਤਾਂ ਦੇ ਕੰਮ ਦੇ ਘੰਟੇ ਘਟਾਏ ਜਾਣ, ਤਨਖਾਹਾਂ ਚੰਗੀਆਂ ਹੋਣ ਅਤੇ ਔਰਤਾਂ ਨੂੰ ਵੀ ਵੋਟ ਦਾ ਅਧਿਕਾਰ ਮਿਲਣਾ ਚਾਹੀਦਾ ਹੈ। ਇਸ ਨੂੰ ਕੌਮਾਂਤਰੀ ਦਿਹਾੜਾ ਬਣਾਉਣ ਦਾ ਵਿਚਾਰ ਸਭ ਤੋਂ ਪਹਿਲਾਂ ਕਲਾਰਾ ਜ਼ੈਟਕਿਨ ਦੇ ਦਿਮਾਗ ਵਿੱਚ ਆਇਆ ਸੀ, ਪਰ ਅੱਜ ਵੀ ਔਰਤਾਂ ਨੂੰ ਉਹਨਾਂ ਦੇ ਹੱਕ ਅਤੇ ਸਮਾਜ ਵਿੱਚ ਬਰਾਬਰਤਾ ਦੇ ਅਧਿਕਾਰ ਓਨੇ ਨਹੀਂ ਮਿਲੇ, ਜਿਸ ਦੇ ਲਈ ਅੱਠ ਮਾਰਚ ਦੇ ਦਿਨ ਨੂੰ ਮਹਿਲਾ ਕੌਮਾਂਤਰੀ ਦਿਵਸ ਦੇ ਰੂਪ ਵਿੱਚ ਜਸ਼ਨ ਵਜੋਂ ਮਨਾਇਆ ਜਾਂਦਾ ਹੈ। ਪੁਰਸ਼ੋਤਮ ਕੌਸ਼ਿਕ ਦੀ ਰਿਪੋਰਟ, P T C News, Samana.